ਪਾਵਨ ਪਵਿੱਤਰ ਗੋਦ ਵਿੱਚ ਬਿਰਾਜਮਾਨ ਗੁਰੂ ਪਿਆਰੀ ਸਾਧ ਸੰਗਤ, ਸਭ ਤੋਂ ਪਹਿਲਾਂ ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਉਹ ਮਹਾਨ ਲਿਖਾਰੀ, ਮਹਾਨ ਕਲਾ ਦੇ ਮਾਲਕ, ਦੁਨੀਆ ਦੇ ਵਿੱਚ ਇੱਕੋ ਹੀ ਨਾਂ ਸੀ ਚਤਰ ਸਿੰਘ parwana, ਜਿਨ੍ਹਾਂ ਦੀ ਯਾਦ ਵਿੱਚ ਅਸੀਂ ਅੱਜ ਜੁੜੇ ਹਾਂ। ਉਹ ਭਾਵੇਂ ਸਰੀਰ ਤੌਰ ਤੇ ਸਾਡੇ ਨਾਲੋਂ ਵੱਖ ਹੋ ਗਏ, ਪਰ ਸਾਡੇ ਦਿਲਾਂ ਵਿੱਚ ਵਸਦੇ ਹੈ ਤੇ ਵਸਦੇ ਰਹਿਣਗੇ, ਕਿ ਕਿਉਂ ਉਹਨਾਂ ਦੀ ਕਲਮ ਜਿਨ੍ਹਾਂ ਨੇ ਨਾਂ ਲੈਣ ਲੱਗੀਏ ਤਾਂ ਸਮਾਂ ਕਈ ਦਿਨ ਲੱਗ ਜਾਣਗੇ ਕਿ ਕਿੰਨੇ ਕਲਾਕਾਰਾਂ ਨੇ ਉਹਨਾਂ ਦੇ ਗੀਤ ਗਾਏ। ਸੁਰਿੰਦਰ ਕੌਰ ਤੋਂ ਲਾ ਕੇ ਪੰਜਾਬ ਦੇ ਜਿੰਨੇ ਵੀ ਵਰਲਡ ਫੇਮਸ ਸੁਪਰਸਟਾਰ ਕਲਾਕਾਰ ਹੈ, ਸਾਰਿਆਂ ਨੇ ਚਤਰ ਸਿੰਘ ਜੀ parwana ਨੂੰ ਗਾਇਆ ਹੈ ਤੇ ਅੱਜ ਵੀ ਗਾ ਰਹੇ ਨੇ। ਪਰ ਜਿੱਥੇ ਪਰ ਲੱਗ ਜੇ ਨਾ, ਉੱਥੇ ਕੁਛ ਨਾ ਕੁਛ ਬਦਲਾਅ ਹੁੰਦਾ ਹੈ। ਪਰ ਬੜੇ ਅਫਸੋਸ ਨਾਲ ਗੱਲ ਕਹਿਣੀ ਜਾ ਰਹੀ ਹੈ ਕਿ ਇਤਨੇ ਵੱਡੇ ਮਹਾਨ ਲਿਖਾਰੀ, ਜਿਨ੍ਹਾਂ ਦੀਆਂ ਕਿਤਾਬਾਂ ਢੇਰਾਂ ਦੇ ਢੇਰ ਅੰਮ੍ਰਿਤਸਰ ਤੋਂ ਛਪਦੀਆਂ ਰਹੀਆਂ ਤੇ ਅਨੇਕਾਂ ਕਲਾਕਾਰਾਂ ਨੇ ਜਿਨ੍ਹਾਂ ਨੂੰ ਗਾਇਆ ਹੈ, ਪਰ ਉਹਨਾਂ ਦੇ ਬਿਮਾਰ ਹੋਣ ਤੇ ਅੱਜ ਤੱਕ ਨਾ ਤਾਂ ਕਿਸੇ ਸਰਕਾਰ ਨੇ ਉਹਨਾਂ ਦੀ ਸਾਰ ਲਈ ਹੈ। ਮੇਰੇ ਬੋਲ ਸ਼ਾਇਦ ਮੈਂ ਕੌੜਾ ਬੋਲ ਜਾਵਾਂ, ਮਾਫ ਕਰ ਦੇਣਾ।